ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਇੱਕ ਬਹੁਤ ਹੀ ਜ਼ਰੂਰੀ ਗੱਲ, ਇੱਕ ਫਾਇਦੇ ਵਾਲੀ ਗੱਲ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਜਿੱਦਾਂ ਕਿ ਆਪਾਂ ਨੂੰ ਹਰ ਕਿਸੇ ਨੂੰ ਹੀ ਹੁੰਦਾ ਹੈ ਕਿ ਪੈਸਾ ਨਾ ਆਉਂਦਾ ਤਾਂ ਰਹਿੰਦਾ ਹੈ ਬਹੁਤ ਜ਼ਿਆਦਾ, ਘਰੇ ਟਿਕਦਾ ਨਹੀਂਗਾ। ਕਿ ਅੱਜ ਕੱਲ ਇਹ ਹੈਗਾ ਵੀ ਬਿਮਾਰੀਆਂ ਹੀ ਬਹੁਤ ਜ਼ਿਆਦਾ ਹੈ ਤੇ ਕਹਿ ਦਿੰਦੇ ਵੀ ਬਿਮਾਰੀਆਂ ਤੇ ਪੈਸਾ ਲੱਗੀ ਜਾਂਦਾ, ਡਾਕਟਰਾਂ ਕੋਲੇ ਆਈ ਜਾਂਦਾ, ਆਪਾਂ ਕਮਾਈ ਜਾਂਦੇ ਆ, ਉਹ ਡਾਕਟਰਾਂ ਨੂੰ ਦੇਈ ਜਾਂਦੇ ਆ। ਤੇ ਇਸ ਕਰਕੇ ਆਪਾਂ ਇੱਕ ਛੋਟਾ ਜਿਹਾ ਤੁਹਾਨੂੰ ਦੱਸਦੇ ਆ ਨੁਕਤਾ, ਤੇ ਤੁਸੀਂ ਉਹ ਕਰਿਓ ਜ਼ਰੂਰ। ਤੇ ਇੱਕ ਤਾਂ ਹੈਗੇ ਆ, ਆਹ ਦੇਖੋ ਜੀ, ਆਹ ਵਾਲੇ ਬੀਜ ਆ, ਇਹਨੂੰ ਆਪਾਂ ਕਵਾਂਗੇ ਧਨੀਏ ਦੇ ਬੀਜ। ਧਨੀਏ ਦੇ ਬੀਜ ਆਪਾਂ ਜ਼ਰੂਰ ਆਪਦੀ ਰਸੋਈ ਦੇ ਵਿੱਚ ਜ਼ਰੂਰ ਰੱਖੋ, ਇਦਾਂ ਡੱਬੀ ਦੇ ਵਿੱਚ ਪਾ ਕੇ, ਭਲਾ ਥੋੜੇ ਹੋਣ, ਇੰਨੇ ਥੋੜੇ ਜਿਹੇ ਵੀ ਹੋ ਜਾਣ ਤਾਂ ਉਹ ਵੀ ਚੱਲਣਗੇ। ਤੇ ਡੱਬੀ ਦੇ ਵਿੱਚ ਪਾ ਕੇ, ਤੇ ਭੈਣਾਂ ਨੂੰ ਚਾਹੀਦਾ ਵੀ ਆਪਦੀ ਰਸੋਈ ਦੇ ਵਿੱਚ ਜ਼ਰੂਰ ਰੱਖਣ ਧਨੀਏ ਦੇ ਬੀਜ, ਇਦਾਂ ਡੱਬੀ ਦੇ ਵਿੱਚ ਪਾ ਕੇ ਤੇ ਇਹਨੂੰ ਰੱਖ ਦਿਓ ਸਟੋਰ ਕਰਕੇ, ਇਹ ਖਰਾਬ ਨਹੀਂ ਹੁੰਦਾ, ਵਧੀਆ ਹੀ ਪਿਆ ਰਹਿੰਦਾ ਹੈ। ਤੇ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ ਸੁਬਾਹ ਘਰੇ, ਤੇ ਉਹਦੇ ਨਾਲ ਕੀ ਹੋਊਗਾ ਕਿ ਆਪਣੇ ਘਰੇ ਸੁੱਖ ਸ਼ਾਂਤੀ ਰਹੂਗੀ, ਬਿਮਾਰੀਆਂ ਤੋਂ ਆਪਾਂ ਬਚੇ ਰਵਾਂਗੇ। ਤੇ ਜ਼ਰੂਰ ਪਾਠ ਕਰਿਆ ਕਰੋ ਜਪਜੀ ਸਾਹਿਬ ਦਾ, ਤੇ ਇਹ ਵਾਲੇ ਦੋ ਕੰਮ ਜ਼ਰੂਰ ਕਰੋ। ਤੇ ਫਿਰ ਤੁਸੀਂ ਦੇਖਿਓ, ਤੁਸੀਂ ਮਹੀਨਾ ਸਵਾ ਮਹੀਨਾ ਇਹ ਵਾਲਾ ਕੰਮ ਕਰੋਗੇ ਨਾ, ਤੇ ਤੁਹਾਨੂੰ ਆਪਦੇ ਆਪ ਹੀ ਫਰਕ ਨਜ਼ਰ ਆਉਣ ਲੱਗ ਜੂਗਾ ਕਿ ਸਹੀ ਗੱਲ ਆ। ਤੇ ਇਹ ਜ਼ਰੂਰ ਕਰਿਓ ਇਹ ਵਾਲਾ ਕੰਮ, ਤੇ ਜ਼ਰੂਰ ਪਾਠ ਕਰਿਆ ਕਰੋ। ਵੈਸੇ ਵੀ ਜੋ ਵੀ ਦੇਣਾ ਆਪਾਂ ਨੂੰ ਪਰਮਾਤਮਾ ਨੇ ਹੀ ਦੇਣਾ ਹੈ, ਜੋ ਵੀ ਆਪਾਂ ਨੂੰ ਤੰਦਰੁਸਤੀ ਦੇਣੀ ਉਹ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਨੂੰ ਤੰਦਰੁਸਤੀ ਵੀ ਮਿਲਣੀ ਆ। ਤੇ ਜੋ ਕੋਈ ਆਪਾਂ ਕਮਾਈ ਕਰਦੇ ਆ ਆਪਣੀ, ਉਹਦੇ ਵਿੱਚ ਵੀ ਬਰਕਤ ਜੇ ਵਾਹਿਗੁਰੂ ਪਾਉਣਗੇ ਤਾਂ ਤਾਂ ਹੀ ਆ। ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀਏ ਤੇ ਉਹੀ ਹੁੰਦਾ ਹੈ ਕਿ ਜੇ ਵਾਹਿਗੁਰੂ ਨੇ ਕਿਰਪਾ ਕਰਨੀ ਹੈ ਜਦੋਂ, ਉਦੋਂ ਹੀ ਹੋਣਾ ਇਹ ਸਭ। ਤੇ ਵਾਹਿਗੁਰੂ ਦਾ ਨਾਮ ਜ਼ਰੂਰ ਲਿਆ ਕਰੋ। ਤੇ ਓਕੇ ਜੀ, ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇਹ ਵਾਲੇ ਕੰਮ ਜ਼ਰੂਰ ਕਰਿਓ। ਓਕੇ।